ਬੋਧੀਸਤਵ ਅੰਬੇਡਕਰ ਸੀਨੀਅਰ ਸੈਕੰਡਰੀ ਸਕੂਲ, ਫੂਲਪੁਰ ਧਨਾਲ, ਜਲੰਧਰ ਵਿਖੇ ਬੋਧੀਸਤਵ ਅੰਬੇਡਕਰ ਐਜੂਕੇਸ਼ਨ ਸੁਸਾਇਟੀ ਅਤੇ ਪ੍ਰਗਿਆਸ਼ੀਲ ਐਜੂਕੇਸ਼ਨ ਸੁਸਾਇਟੀ ਜਲੰਧਰ ਵੱਲੋਂ ਅਨੁਸੂਚਿਤ ਜਾਤੀ, ਜਨਜਾਤੀ ਅਤੇ ਹੋਰ ਪਛੜੀਆਂ ਸ਼੍ਰੇਣੀਆਂ ਤੇ ਧਾਰਮਿਕ ਘੱਟ ਗਿਣਤੀ ਪਰਿਵਾਰਾਂ ਦੇ ਵਿਦਿਆਰਥੀਆਂ ਲਈ ਕੈਰੀਅਰ ਕੌਂਸਲਿੰਗ ਅਤੇ ਕਿਤਾਬਾਂ ਵੰਡ ਸਮਾਗਮ ਦੇਸ਼ ਭਗਤ ਯਾਦਗਾਰ ਹਾਲ ਨੇੜੇ ਸੰਵਿਧਾਨ ਚੌਕ, ਜਲੰਧਰ ਵਿਖੇ 1 ਅਕਤੂਬਰ ਦਿਨ ਐਤਵਾਰ ਨੂੰ ਸਵੇਰੇ 10 ਵਜੇ ਤੋਂ ਸ਼ਾਮ 5 ਵਜੇ ਤੱਕ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਸੂਬੇ ਦੇ ਬਹੁਜਨ ਵਿਦਿਆਰਥੀਆਂ ਦੇ ਭਵਿੱਖ ਨਿਰਮਾਣ ਲਈ ਆਪਣੇ ਵਿਸ਼ਿਆਂ ਦੇ ਮਾਹਰ, ਦੇਸ਼ ਦੀਆਂ ਨਾਮਵਰ ਕੇਂਦਰੀ ਯੂਨੀਵਰਸਿਟੀਆਂ ਦੇ ਪ੍ਰੋਫੈਸਰ, ਅਧਿਆਪਕ ਅਤੇ ਹੋਰ ਸਿੱਖਿਆ ਖੇਤਰ ਦੇ ਅਧਿਕਾਰੀ ਪਹੁੰਚ ਰਹੇ ਹਨ। ਜਲੰਧਰ ਵਿਖੇ ਇਸ ਸਮਾਗਮ ਦਾ ਪੋਸਟਰ ਜਾਰੀ ਕਰਦਿਆਂ ਪ੍ਰਬੰਧਕਾਂ ਵੱਲੋਂ ਸਮੂਹ ਬਹੁਜਨ ਸਮਾਜ ਨੂੰ ਅਪੀਲ ਕੀਤੀ ਗਈ ਹੈ ਕਿ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਲਈ ਇਸ ਪ੍ਰੋਗਰਾਮ ਨੂੰ ਆਪਣੇ ਆਪਣੇ ਖੇਤਰ ਅਤੇ ਜਾਣਕਾਰਾਂ ਤੱਕ ਜ਼ਰੂਰ ਲੈ ਕੇ ਜਾਓ, ਤਾਂ ਜੋ ਸਾਰੇ ਇਸ ਦਾ ਲਾਭ ਉਠਾ ਸਕਣ। ਤੁਸੀਂ ਵਧੇਰੇ ਜਾਣਕਾਰੀ ਲਈ 99883 93442, 98724 12866, 79869 20903 ਤੇ ਸੰਪਰਕ ਵੀ ਕਰ ਸਕਦੇ ਹੋ।
ਜੈ ਭੀਮ, ਜੈ ਭਾਰਤ। ਬੋਧੀਸਤਵ ਅੰਬੇਡਕਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਫੂਲਪੁਰ ਧਨਾਲ, ਜਲੰਧਰ, ਬੋਧੀਸਤਵ ਅੰਬੇਡਕਰ ਐਜੂਕੇਸ਼ਨ ਸੁਸਾਇਟੀ ਅਤੇ ਪ੍ਰਗਿਆਸ਼ੀਲ ਐਜੂਕੇਸ਼ਨ ਸੁਸਾਇਟੀ ਵੱਲੋਂ ਪੂਰੇ ਪੰਜਾਬ ਲੈਵਲ ਦੇ ਉੱਤੇ ਬੱਚਿਆਂ ਲਈ ਕੈਰੀਅਰ ਕੌਂਸਲਿੰਗ ਕਰਵਾਈ ਜਾ ਰਹੀ ਹੈ, ਜੋ ਕਿ ਮਿਤੀ 1 ਅਕਤੂਬਰ ਨੂੰ ਦੇਸ਼ ਭਗਤ ਯਾਦਗਾਰ ਹਾਲ, ਜਲੰਧਰ ਦੇ ਵਿੱਚ ਕਰਵਾਈ ਜਾ ਰਹੀ ਹੈ। ਇਸ ਦਾ ਮੁੱਖ ਮਕਸਦ ਪੰਜਾਬ ਦੇ ਪੂਰੇ ਵਿਦਿਆਰਥੀ ਜਿਹੜੇ ਆ, ਉਹਨਾਂ ਨੂੰ ਵੱਖ-ਵੱਖ ਵਿਸ਼ਿਆਂ ਦੇ ਨਾਲ, ਇਸ ਕੈਰੀਅਰ ਕਾਉਂਸਲਿੰਗ ਦਾ ਮੁੱਖ ਮਕਸਦ ਪੰਜਾਬ ਦੇ ਵਿੱਚ ਪੜ੍ਹ ਰਹੇ ਵਿਦਿਆਰਥੀ ਵਰਗ ਨੂੰ, ਵੱਖ-ਵੱਖ ਵਰਗਾਂ ਦੇ ਵਿਦਿਆਰਥੀਆਂ ਨੂੰ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਉਹਨਾਂ ਦੇ ਕੈਰੀਅਰ ਸੰਬੰਧੀ ਕਾਉਂਸਲਿੰਗ ਕੀਤੀ ਜਾਵੇਗੀ। ਇਸ ਨਾਲ ਰਿਲੇਟਡ ਉਹਨਾਂ ਨੂੰ ਕਿਤਾਬਾਂ ਵੀ ਦਿੱਤੀਆਂ ਜਾਣਗੀਆਂ। ਬਹੁਤ ਹਾਂਜੀ, 50% ਡਿਸਕਾਊਂਟ ਰੇਟ ਤੇ ਉਹਨਾਂ ਨੂੰ ਕਿਤਾਬਾਂ ਵੀ ਮੁਹੱਈਆ ਕਰਵਾਈਆਂ ਜਾਣਗੀਆਂ। ਔਰ ਸਾਡੀ ਇਹ ਅਪੀਲ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਵਿਦਿਆਰਥੀ ਜਿਹੜੇ ਆ, ਇਸ ਕੈਰੀਅਰ ਕਾਉਂਸਲਿੰਗ ਦਾ ਹਿੱਸਾ ਬਣਨ, ਤਾਂ ਕਿ ਉਹ ਆਪਣਾ ਫਿਊਚਰ ਅੱਛੇ ਤਰੀਕੇ ਨਾਲ ਬਣਾ ਸਕਣ। ਔਰ ਇਸ ਕੈਰੀਅਰ ਕਾਉਂਸਲਿੰਗ ਲਈ ਸਾਨੂੰ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਸਹਿਯੋਗੀ ਸੰਸਥਾਵਾਂ ਆ, ਉਹਨਾਂ ਵੱਲੋਂ ਯੋਗਦਾਨ ਆ ਰਿਹਾ ਹੈ ਔਰ ਅਸੀਂ ਹੋਰ ਵੀ ਯੋਗਦਾਨ ਦੀ ਅਪੀਲ ਕਰਾਂਗੇ।
ਜੈ ਭੀਮ, ਜੈ ਭਾਰਤ। ਅੱਜ ਅਸੀਂ ਬਹੁਤ ਸਾਰੀਆਂ ਸੰਸਥਾਵਾਂ ਦੇ ਜਿਹੜੇ ਪਦਾਧਿਕਾਰੀ ਇੱਥੇ ਬੋਧੀਸਤਵ ਅੰਬੇਡਕਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਫੂਲਪੁਰ ਧਨਾਲ, ਜਲੰਧਰ ਵਿਖੇ ਇਕੱਠੇ ਹੋਏ ਹਾਂ। ਮਕਸਦ ਜਿਹੜਾ ਸਾਡਾ ਹੈ, ਉਹ ਇਹ ਹੈ ਕਿ ਇਹਨਾਂ ਸਕੂਲ ਵੱਲੋਂ ਤੇ ਜਿਹੜੀ ਸੰਸਥਾ ਸਕੂਲ ਨੂੰ ਚਲਾ ਰਹੀ ਹੈ, ਬੋਧੀਸਤਵ ਅੰਬੇਡਕਰ ਐਜੂਕੇਸ਼ਨ ਸੁਸਾਇਟੀ ਅਤੇ ਪ੍ਰਗਿਆਸ਼ੀਲ ਐਜੂਕੇਸ਼ਨ ਸੁਸਾਇਟੀ ਜਲੰਧਰ ਪੰਜਾਬ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ।
1 ਅਕਤੂਬਰ 2023 ਨੂੰ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਵਿਖੇ ਪੂਰੇ ਪੰਜਾਬ ਦੇ ਜਿਹੜੇ ਵਿਦਿਆਰਥੀ ਹਨ, ਵਿਸ਼ੇਸ਼ ਕਰਕੇ ਜਿਹੜੀਆਂ ਸੰਸਥਾਵਾਂ, ਜਿਹੜੇ SC, ST ਜਾਂ ਵਿੱਚ ਪਛੜੇ ਹੋਏ ਵਰਗ ਦੇ ਨਾਲ ਸੰਬੰਧਿਤ ਜਾਂ ਜਿਹੜੀਆਂ ਸਾਡੇ ਮਾਈਨੋਰਟੀਜ਼ ਹਨ, ਸਿੱਖ ਹਨ, ਬੁੱਧਿਸਟ ਹਨ, ਜੈਨੀ ਹਨ, ਉਹਨਾਂ ਦੇ ਬੱਚਿਆਂ ਨੂੰ ਕੈਰੀਅਰ ਕਾਉਂਸਲਿੰਗ ਦੇ ਲਈ ਇੱਥੇ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਉਹਨਾਂ ਨੂੰ ਗਾਈਡ ਕਰਨ ਦੇ ਲਈ, ਉਹਨਾਂ ਨੂੰ ਇਹ ਦੱਸਣ ਦੇ ਲਈ ਕਿ ਉਹ ਮੈਟ੍ਰਿਕ ਤੋਂ ਬਾਅਦ, ਪਲੱਸ 2 ਤੋਂ ਬਾਅਦ ਜਾਂ ਆਫਟਰ ਗ੍ਰੈਜੂਏਸ਼ਨ ਉਹ ਕਿਹੜੀ ਲਾਈਨ 'ਚ ਜਾਣ, ਕਿੱਧਰਲੇ ਪਾਸੇ ਜਾਣ, ਕਿਹੜੇ ਕੋਰਸ ਜਿਹੜੇ ਹਨ ਉਹਨਾਂ ਦੇ ਵਿੱਚ ਉਹ ਜਾ ਸਕਦੇ ਹਨ। ਯਾਨੀ ਉਹਨਾਂ ਦੀ ਜਗਿਆਸਾ ਜਿਹੜੀ ਹੈ ਉਹਨੂੰ ਇੱਕ ਤਰ੍ਹਾਂ ਨਾਲ ਇਹ ਜਿਹੜਾ ਸਮਾਗਮ ਕੀਤਾ ਜਾ ਰਿਹਾ ਉਹਦੇ ਨਾਲ ਉਹਨੂੰ ਪੂਰਿਆ ਕੀਤਾ ਜਾਏਗਾ। ਅਤੇ ਉਹਦੇ ਨਾਲ ਨਾਲ ਜਿਹੜਾ ਇਹਨਾਂ ਸੰਸਥਾਵਾਂ ਵੱਲੋਂ 50% ਰਿਬੇਟ 'ਤੇ ਜਿਹੜੀਆਂ ਕੰਪੀਟੀਟਿਵ ਐਗਜ਼ਾਮ ਦੀਆਂ ਬੁੱਕਸ ਹਨ ਉਹ ਵੀ ਦਿੱਤੀਆਂ ਜਾਣਗੀਆਂ। IAS, PCS ਜਾਂ ਹੋਰ ਜਿਹੜੇ ਜਿੰਨੇ ਵੀ ਆ ਸਾਡੇ ਕੰਪੀਟੀਸ਼ਨ ਐਗਜ਼ਾਮ ਆ ਇੰਜੀਨੀਅਰਿੰਗ ਦੇ ਵਿੱਚ ਜਾਂ ਮੈਡੀਕਲ ਦੇ ਵਿੱਚ ਹੁੰਦੇ ਆ ਜਾਂ ਲਾਅ ਦੇ ਵਿੱਚ ਹੁੰਦੇ ਆ, ਉਹਨਾਂ ਨੂੰ ਜਿਹੜੀਆਂ ਬੁੱਕਸ ਹਨ ਉਹ 50% ਰਿਬੇਟ ਦੇ ਉੱਪਰ, ਯਾਨੀ ਬਹੁਤ ਵੱਡਾ ਇੱਕ ਉਪਰਾਲਾ ਹੈ। ਬੁੱਕਸ ਬੜੀਆਂ ਅੱਜ ਕੱਲ੍ਹ ਮਹਿੰਗੀਆਂ ਹੁੰਦੀਆਂ ਹਨ। ਅਤੇ ਇਹ ਦੇਖੋ, ਜਿੱਦਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਵੀ, ਬਾਕੀ ਵੀ ਸਾਡੇ ਮਹਾਂਪੁਰਖ ਹੋਏ ਹਨ, ਉਹਨਾਂ ਨੇ ਸਭ ਤੋਂ ਜਿਹੜਾ ਵਿੱਦਿਆ ਨੂੰ ਇੱਕ ਤੀਸਰਾ ਨੇਤਰ ਕਿਹਾ ਅਤੇ ਐਜੂਕੇਸ਼ਨ ਜਿਹੜੀ ਹੈ ਉਹੀ ਸਾਡੇ ਵਿੱਚ ਜਿਹੜੀ ਜਿੱਥੇ ਸਾਨੂੰ ਇੱਕ ਵਧੀਆ ਜੀਵਨ ਜਿਊਣ ਦੀ ਜਾਂਚ ਸਿਖਾਉਂਦੀ ਹੈ, ਉੱਥੇ ਜ਼ਿੰਦਗੀ ਦੇ ਵਿੱਚ ਆਰਥਿਕ ਅਤੇ ਸਮਾਜਿਕ ਤੌਰ 'ਤੇ ਆਪਣਾ ਸੋਸ਼ਲ ਸਟੇਟਸ ਜਿਹੜਾ ਹੈ ਉਹ ਵੀ ਕਾਇਮ ਕਰਨ ਦੇ ਵਿੱਚ ਸਾਡਾ ਬਹੁਤ ਵੱਡਾ ਸਾਡੇ ਲਈ ਯੋਗਦਾਨ ਦਿੰਦੀ ਹੈ। ਇਸੇ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜਿਹੜਾ ਉਹਨਾਂ ਨੇ ਸਾਨੂੰ ਇੱਕ ਤਿੰਨ ਜਿਹੜੇ ਗੁਰ ਦਿੱਤੇ, ਉਹਨਾਂ ਵਿੱਚ ਸਭ ਤੋਂ ਪਹਿਲਾ ਜਿਹੜਾ ਸੀ ਉਹ ਸੀਗਾ ਐਜੂਕੇਟ, ਟੂ ਐਜੂਕੇਟ, ਕਿ ਅਸੀਂ ਵੱਧ ਤੋਂ ਵੱਧ ਐਜੂਕੇਸ਼ਨ ਪ੍ਰਾਪਤ ਕਰੀਏ, ਸਾਡੇ ਵਿੱਚ ਚੇਤਨਾ ਪੈਦਾ ਹੋਏਗੀ ਐਜੂਕੇਸ਼ਨ ਪ੍ਰਾਪਤ ਕਰਕੇ। ਮੈਂ ਕਈ ਵਾਰੀ ਕਹਿੰਦਾ ਕਿ ਜਿਹੜਾ ਥੋੜ੍ਹਾ ਬਹੁਤ ਖੁਸ਼ਹਾਲੀ ਆਈ ਹੈ ਪੰਜਾਬ ਦੇ ਵਿੱਚ, ਵਿਸ਼ੇਸ਼ ਕਰਕੇ ਉਹਨਾਂ ਦੱਬੇ ਕੁਚਲੀਆਂ ਜਾਤਾਂ ਦੇ ਨਾਲ ਜਿਹੜੀਆਂ ਸਦੀਆਂ ਤੋਂ ਜਿਨ੍ਹਾਂ ਨੂੰ ਐਜੂਕੇਸ਼ਨ ਤੋਂ ਵਾਂਝੇ ਰੱਖਿਆ ਗਿਆ ਸੀਗਾ, ਉਹ ਜੇ ਉਹਨਾਂ ਵਿੱਚ ਆਈ ਹੈ ਤਾਂ ਇਸੇ ਕਰਕੇ ਆਈ ਹੈ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਪ੍ਰਾਵਧਾਨ ਕੀਤੇ ਸਨ ਕੌਂਸਟੀਟਿਊਸ਼ਨ ਦੇ ਵਿੱਚ, ਭਾਰਤੀ ਸੰਵਿਧਾਨ ਦੇ ਵਿੱਚ, ਕਿ ਸਾਰੇ ਲੋਕ ਜਿਹੜੇ ਹਨ ਉਹਨਾਂ ਨੂੰ ਸਮਾਨ ਵਿੱਦਿਆ ਜਿਹੜੀ ਹੈ ਉਹ ਪ੍ਰਾਪਤ ਹੋਵੇ। ਅਤੇ ਉਹਦਾ ਸਿੱਟਾ ਇਹ ਹੋਇਆ ਕਿ ਸਾਡੇ ਜਿਹੜੇ ਬੱਚੇ ਹਨ ਉਹ ਅੱਛੀਆਂ ਅੱਛੀਆਂ ਪੋਸਟਾਂ 'ਤੇ ਗਏ, ਵੱਡੀਆਂ ਵੱਡੀਆਂ ਪੋਸਟਾਂ, IAS ਵੀ ਬਣੇ, IPS ਬਣੇ, ਹੋਰ ਵੀ ਵੱਡੀਆਂ ਵੱਡੀਆਂ ਜੱਜਿਸ ਬਣੇ, ਵਕੀਲ ਬਣੇ, ਪ੍ਰੋਫੈਸਰ ਬਣੇ, ਹੋਰ ਅੱਛੀਆਂ ਮਤਲਬ ਟੋਪ ਦੀਆਂ ਜਿਹੜੀਆਂ ਪੋਸਟਾਂ ਹਨ ਉਹਨਾਂ ਤੱਕ ਪਹੁੰਚੇ ਹਨ। ਉਹਦੇ ਪਿੱਛੇ ਜਿਹੜੀ ਐਜੂਕੇਸ਼ਨ ਹੀ ਹੈ। ਅਤੇ ਹੁਣ ਜਿਹੜੀ ਸਾਡੀ ਸਭ ਤੋਂ ਵੱਡੀ ਸਮੱਸਿਆ ਆ ਰਹੀ ਹੈ ਕਿ ਸਾਡਾ ਜਿਹੜਾ ਵਿਦਿਆਰਥੀ ਵਰਗ ਹੈ ਨਾ, ਉਹ ਬਾਹਰਲੇ ਦੇਸ਼ਾਂ ਨੂੰ ਦੌੜਿਆ ਜਾ ਰਿਹਾ, ਕਿਉਂਕਿ ਇੱਕ ਤਾਂ ਥੋੜ੍ਹਾ ਸਕੋਪ ਵੀ ਘੱਟ ਗਏ ਹਨ, ਦੂਸਰਾ ਹੈ ਕਿ ਉਹਨਾਂ ਨੂੰ ਕਾਉਂਸਲਿੰਗ ਜਿਹੜੀ ਹੈ, ਗਾਈਡੈਂਸ ਦੀ ਬਹੁਤ ਵੱਡੀ ਲੋੜ ਹੈ ਕਿ ਉਹ ਇੱਥੇ ਰਹਿ ਕੇ ਵੀ ਉਹ ਜਿਹੜੀ ਬਹੁਤ ਅੱਛੀਆਂ ਅੱਛੀਆਂ ਫੀਲਡ ਹਨ ਜਿਹਦੇ ਵਿੱਚ ਉਹ ਜਾ ਸਕਦੇ ਹਨ ਅਤੇ ਉਹ ਅੱਛੀ ਐਜੂਕੇਸ਼ਨ ਪ੍ਰਾਪਤ ਕਰਕੇ ਉਹ ਵਧੀਆ ਆਪਣੀ ਜ਼ਿੰਦਗੀ ਜਿਹੜੀ ਹੈ ਉਸਨੂੰ ਵਧੀਆ ਢੰਗ ਦੇ ਨਾਲ ਉਹ ਕਾਇਮ ਕਰ ਸਕਦੇ ਹਨ, ਬਣਾ ਸਕਦੇ ਹਨ ਜ਼ਿੰਦਗੀ ਨੂੰ। ਇਸ ਕਰਕੇ ਇਹ ਜਿਹੜਾ ਇਹਨਾਂ ਤਿੰਨਾਂ ਸੰਸਥਾਵਾਂ ਵੱਲੋਂ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ, ਇਹ ਪੰਜਾਬ ਦੇ ਵਿੱਚ ਮੈਂ ਮਹਿਸੂਸ ਕਰਦਾ ਹਾਂ ਕਿ ਆਪਣੀ ਕਿਸਮ ਦਾ ਇੱਕ ਨਿਰੋਲ ਇੱਕ ਪਹਿਲਾ ਜਾਣੀ ਇੱਕ ਕੋਸ਼ਿਸ਼ ਹੈ ਇਹਨਾਂ ਸਾਥੀਆਂ ਵੱਲੋਂ ਕੀਤੀ ਜਾ ਰਹੀ। ਤੇ ਉਹਦੇ ਲਈ ਅਸੀਂ ਸਾਰੇ ਅੱਜ ਇਸ ਕਰਕੇ ਇੱਥੇ ਇਕੱਠੇ ਹੋਏ ਹਾਂ ਕਿ ਅਸੀਂ ਇਹਨਾਂ ਨੂੰ ਇਹ ਦੱਸਣ ਲਈ ਕਿ ਅਸੀਂ ਪੂਰੀ ਤਰ੍ਹਾਂ ਇਹਨਾਂ ਦੇ ਨਾਲ ਹਾਂ, ਇਹਨਾਂ ਨੂੰ ਸਹਿਯੋਗ ਦੇਵਾਂਗੇ। ਤੇ ਉਹ ਇਹਨਾਂ ਨੇ ਬਹੁਤ ਅੱਛੇ ਇੰਤਜ਼ਾਮ ਜਿਹੜੇ ਹਨ, ਜਿਵੇਂ ਮੈਂ ਕਿਹਾ ਕਿ ਉਹ ਜਿਹੜੇ ਸਟੂਡੈਂਟਸ ਆਉਣਗੇ ਪੂਰੇ ਪੰਜਾਬ ਦੇ ਵਿੱਚੋਂ, ਉਹਨਾਂ ਦੇ ਲਈ ਜੇ ਕੋਈ ਪਹਿਲਾਂ ਆਉਣਾ ਚਾਹੁੰਦਾ, ਸਵੇਰ ਨੂੰ 1 ਅਕਤੂਬਰ 2023 ਨੂੰ ਇਹਨਾਂ ਨੇ ਸਵੇਰੇ 8 ਵਜੇ ਰਜਿਸਟ੍ਰੇਸ਼ਨ ਸ਼ੁਰੂ ਕਰਨੀ ਹੈ। ਰਜਿਸਟ੍ਰੇਸ਼ਨ ਜਿਹੜੀ ਆਨਲਾਈਨ ਵੀ ਸ਼ੁਰੂ ਕੀਤੀ ਗਈ ਹੈ। ਤੇ ਜਿਹੜੇ ਬੱਚੇ ਰਾਤ ਨੂੰ ਵੀ ਆਉਣਾ ਚਾਹੁਣਗੇ, ਜੇ ਉਹ ਇਨਫੋਰਮ ਕਰ ਦੇਣਗੇ ਇਹਨਾਂ, ਮਤਲਬ ਜਿਹੜੀ ਸਾਡੀ ਸੰਸਥਾ ਹੈ, ਤੇ ਉਹਨਾਂ ਦੇ ਰਹਿਣ ਦਾ ਇੰਤਜ਼ਾਮ, ਉਹਨਾਂ ਦੇ ਖਾਣ ਪੀਣ ਦਾ ਇੰਤਜ਼ਾਮ ਵੀ ਜਿਹੜਾ ਹੈ ਉਹ ਸੰਸਥਾਵਾਂ ਵੱਲੋਂ ਕੀਤਾ ਜਾਏਗਾ। ਤੇ ਉਸ ਤੋਂ ਬਾਅਦ ਵੀ ਜਿਹੜੇ ਪੂਰਾ ਦਿਨ ਚੱਲੇਗਾ, ਉੱਥੇ ਵੀ ਲੰਗਰ ਦਾ ਇੰਤਜ਼ਾਮ, ਖਾਣ ਪੀਣ ਦਾ, ਚਾਹ ਪਾਣੀ ਦਾ ਇੰਤਜ਼ਾਮ ਵੀ ਜਿਹੜਾ ਹੈ ਉਹ, ਮਤਲਬ ਜਿਹੜਾ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ ਇਹ। ਅਸੀਂ ਐਕਸਪੈਕਟ ਕਰਦੇ ਹਾਂ ਕਿ ਹਜ਼ਾਰਾਂ ਵਿਦਿਆਰਥੀ ਜਿਹੜੇ ਹਨ ਪੰਜਾਬ ਦੇ ਵਿੱਚੋਂ ਆਉਣਗੇ, ਤਾਂ ਕਿ ਉਹਨਾਂ ਦਾ ਭਵਿੱਖ ਜਿਹੜਾ ਹੈ ਉਹ ਸੰਵਰ ਸਕੇ, ਉਹਨਾਂ ਨੂੰ ਅੱਛੀ ਕਾਉਂਸਲਿੰਗ ਮਿਲੇ, ਉਹਨਾਂ ਨੂੰ ਗਾਈਡੈਂਸ ਮਿਲੇ ਕਿ ਉਹ ਕਿਹੜੇ ਕਿਹੜੇ ਪਾਸੇ ਉਹ ਆਪਣਾ ਜ਼ਿੰਦਗੀ ਦੇ ਵਿੱਚ ਆਪਣਾ ਫਿਊਚਰ ਜਿਹੜਾ ਹੈ ਉਸ ਨੂੰ ਮਤਲਬ ਇੱਕ ਬ੍ਰਾਈਟ ਫਿਊਚਰ ਕਰ ਸਕਦੇ ਹਨ। ਤੇ ਮੈਂ ਅਪੀਲ ਕਰਾਂਗਾ, ਇਹ ਸੰਸਥਾਵਾਂ ਦਾ, ਸਾਡੀਆਂ ਬਹੁਤ ਸਾਰੀਆਂ ਸੰਸਥਾਵਾਂ ਦੇ ਸਾਥੀ ਜਿਹੜੇ ਹਨ ਨਾ, ਅਹੁਦੇਦਾਰ ਜਿਹੜੇ ਉਹ ਆਏ ਹੋਏ ਹਨ, ਇਹਨਾਂ ਸੰਸਥਾਵਾਂ ਨੂੰ ਪੂਰਾ ਸਹਿਯੋਗ, ਇਹ ਉਹਨਾਂ ਨੂੰ ਇਹ ਦੱਸਣ ਲਈ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤੇ ਨਾਲ ਮੈਂ ਵਿਦਿਆਰਥੀਆਂ ਨੂੰ ਵੀ ਇਹ ਜ਼ਰੂਰ ਬੇਨਤੀ ਕਰੂੰਗਾ ਕਿ ਉਹ ਵੱਧ ਤੋਂ ਵੱਧ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਉਣ, ਤਾਂ ਕਿ ਜਿਹੜਾ ਪਰਪਸ ਹੈ, ਦੇਖੋ ਲੱਖਾਂ ਰੁਪਏ ਦਾ ਪ੍ਰੋਜੈਕਟ ਹੈ, ਲੱਖਾਂ ਰੁਪਈਆ ਖਰਚਣਾ ਹੈ ਉਹਦੇ ਉੱਪਰ, ਤੇ ਉਹ ਜਿਹੜੇ ਉਹਦੇ ਵਿੱਚ ਸਫਲਤਾ ਵੀ ਪ੍ਰਾਪਤ ਹੋਵੇ ਤੇ ਬੱਚਿਆਂ ਦਾ ਭਵਿੱਖ ਵੀ ਜਿਹੜਾ ਹੈ ਉਹ ਸੰਵਰ ਸਕੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਕਿਸੇ ਦੇਸ਼ ਦੀ ਡਿਵੈਲਪਮੈਂਟ ਉਸ ਦੇਸ਼ ਦੇ ਵਿੱਚ ਰਹਿਣ ਵਾਲੇ ਸਮੂਹ ਲੋਕਾਂ ਦੇ ਸਮਾਜਿਕ, ਆਰਥਿਕ ਅਤੇ ਸੱਭਿਆਚਾਰਕ ਵਿਕਾਸ ਦੇ ਉੱਪਰ ਨਿਰਭਰ ਕਰਦਾ ਹੈ। ਜੇਕਰ ਭਾਰਤ ਦੇਸ਼ ਦੀ ਅਸੀਂ ਗੱਲ ਕਰੀਏ ਤਾਂ ਇੱਥੇ ਰਹਿਣ ਵਾਲੇ SC, ST, OBC, minorities ਜੋ ਲੋਕ ਹਨ, ਉਹਨਾਂ ਦਾ ਜਿਹੜਾ ਵਿਕਾਸ ਹੈ ਇਹਨਾਂ ਫਰੰਟ ਦੇ ਉੱਪਰ ਕੰਪੈਰੀਟਿਵਲੀ ਬਹੁਤ ਘੱਟ ਹੋਇਆ ਹੈ। ਇਸ ਦਾ ਮੁੱਖ ਕਾਰਨ ਜਿਹੜਾ ਇਹਦੀ ਰੂਟ ਕਾਜ਼ ਹੈ, ਉਹ ਲੈਕ ਆਫ ਨੌਲੇਜ ਜਾਂ ਲੈਕ ਆਫ ਐਜੂਕੇਸ਼ਨ। ਤੇ ਬਾਬਾ ਸਾਹਿਬ ਅੰਬੇਡਕਰ ਨੇ ਇਸ ਚੀਜ਼ ਨੂੰ ਬਹੁਤ ਪਹਿਲਾਂ ਹੀ ਸਮਝ ਲਿਆ ਸੀ। ਸ਼ਾਇਦ ਇਸ ਕਰਕੇ ਹੀ ਉਹਨਾਂ ਨੇ ਜਿਹੜਾ ਸਭ ਨਾਲੋਂ ਜ਼ਿਆਦਾ ਜੇਕਰ ਉਹਨਾਂ ਨੇ ਕਿਸੇ ਚੀਜ਼ ਦੇ ਉੱਪਰ ਫੋਕਸ ਕੀਤਾ, ਉਹ ਸੀ ਐਜੂਕੇਸ਼ਨ। ਇਸੇ ਕਰਕੇ 1942 ਤੋਂ ਲੈ ਕੇ 1956 ਤੱਕ ਉਹਨਾਂ ਨੇ ਵੱਖ-ਵੱਖ ਕਾਲਜਾਂ ਨੂੰ ਐਸਟੈਬਲਿਸ਼ ਕੀਤਾ, ਜਿਵੇਂ ਕਿ Siddharth College of Law, Siddharth College of Arts and Science, Milind Mahavidyalaya. ਇਹ ਸਿਰਫ ਇਸ ਲਈ ਇਹਨਾਂ ਦਾ ਐਸਟੈਬਲਿਸ਼ਮੈਂਟ ਕੀਤੀ ਕਿ ਸਾਡੇ ਇਹਨਾਂ ਲੋਕਾਂ ਨੂੰ ਐਜੂਕੇਸ਼ਨ ਵੱਧ ਤੋਂ ਵੱਧ ਮੁਹੱਈਆ ਕੀਤੀ ਜਾ ਸਕੇ। ਜਦੋਂ ਅਸੀਂ ਯੂਨੀਵਰਸਿਟੀਆਂ ਦੇ ਡੇਟਾ ਨੂੰ ਐਨਾਲਿਸਿਸ ਕਰਦੇ ਹਾਂ, ਕਾਲਜਾਂ ਦੇ ਡੇਟਾ ਨੂੰ ਐਨਾਲਿਸਿਸ ਕਰਦੇ ਹਾਂ, ਤਾਂ ਇਹ ਸਮਝ ਆਉਂਦੀ ਆ ਕਿ ਭਾਵੇਂ ਭਾਰਤ ਦੀ ਆਜ਼ਾਦੀ ਤੋਂ ਬਾਅਦ ਇਹਨਾਂ ਵਿੱਦਿਅਕ ਸੰਸਥਾਵਾਂ ਦੇ ਵਿੱਚ ਐਸਸੀ, ਐਸਟੀ, OBC ਤੇ ਮਿਨੋਰਟੀਜ਼ ਲਈ ਸੀਟਾਂ ਦਾ ਰਾਖਵਾਂਕਰਨ ਕੀਤਾ ਗਿਆ ਸੀ। ਪਰ ਅੱਜ ਵੀ ਅਗਰ ਅਸੀਂ ਦੇਖਦੇ ਹਾਂ, ਇਹ ਸੀਟਾਂ ਦਾ ਬਹੁਤ ਜ਼ਿਆਦਾ ਜਿਹੜਾ ਨੰਬਰ ਆ, ਉਹ ਖਾਲੀ ਰਹਿ ਜਾਂਦਾ ਹੈ। ਤਾਂ ਮੈਂ ਸਮਝਦਾ ਹਾਂ ਕਿ ਇਸ ਦਾ ਮੁੱਖ ਕਾਰਨ ਜਿਹੜਾ ਵੀ ਇੱਕ ਲੈਕ ਆਫ ਅਵੇਅਰਨੈਸ ਹੈ। ਤਾਂ ਇਸ ਗੱਲ ਨੂੰ ਸਮਝਦੇ ਹੋਏ, ਅਧਿਐਨ ਕਰਦੇ ਹੋਏ, ਬੋਧੀਸਤਵ ਅੰਬੇਡਕਰ ਸਕੂਲ, ਬੋਧੀਸਤਵ ਅੰਬੇਡਕਰ ਐਜੂਕੇਸ਼ਨ ਸੁਸਾਇਟੀ ਅਤੇ ਪ੍ਰਗਿਆਸ਼ੀਲ ਐਜੂਕੇਸ਼ਨ ਸੁਸਾਇਟੀ ਨੇ ਇੱਕ ਬਹੁਤ ਵੱਡਾ ਜਿਹੜਾ ਉਪਰਾਲਾ ਜਿਹੜਾ ਉਲੀਕਿਆ ਹੈ, ਉਹ ਹੈ career counselling and book distribution program, ਜਿਹੜਾ ਕਿ 1 ਅਕਤੂਬਰ 2023 ਨੂੰ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਕਰਾਇਆ ਜਾ ਰਿਹਾ ਹੈ। ਇਸ ਦਾ ਮੁੱਖ ਮਕਸਦ ਇਹ ਹੈ ਕਿ ਅਸੀਂ ਦੇਖਿਆ ਹੈ ਕਿ ਈਵਨ 10ਵੀਂ ਦੇ ਬੱਚਿਆਂ ਨੂੰ ਜਾਂ ਉਸ ਤੋਂ ਪਹਿਲਾਂ 6ਵੀਂ ਜਾਂ 7ਵੀਂ ਵਾਲੇ ਬੱਚਿਆਂ ਨੂੰ ਜੇਕਰ ਉਹ ਫੇਲ ਵੀ ਹੋ ਜਾਂਦਾ, ਉਸ ਨੂੰ ਪਤਾ ਨਹੀਂ ਹੁੰਦਾ ਕਿ ਕਿਹੜੇ-ਕਿਹੜੇ ਅਵੈਨਿਊਜ਼ ਉਸ ਦੇ ਕੋਲ ਹਨ। ਜਿਵੇਂ ਕਿ 10ਵੀਂ ਤੋਂ ਘੱਟ ਜਿਹੜੇ ਪੜ੍ਹੇ ਹਨ ਵਿਦਿਆਰਥੀ, ਜਿਹੜੇ ਕਿਸੇ ਕਾਰਨਵਸ਼ ਡਰੋਪ ਆਊਟ ਹੋ ਜਾਂਦੇ ਆ, ਉਹਨਾਂ ਨੂੰ ਕਿੱਤਾ ਮੁਖੀ ਕੋਰਸਿਸ ਹਨ, ਜਿਵੇਂ ਕਿ ਸ਼ੀਟ ਮੈਟਲ ਕਟਿੰਗ, ਵੈਲਡਿੰਗ ਅਤੇ ਇਲੈਕਟ੍ਰਿਸਿਟੀ, ਕਾਰਪੈਂਟਰੀ, ਇੱਦਾਂ ਦੇ ਕੋਰਸਿਸ ਬਾਰੇ। 10ਵੀਂ ਤੋਂ ਬਾਅਦ ਕਿਹੜੇ ਕਿਹੜੀਆਂ ਜਿਹੜੀਆਂ ਲਾਈਨਸ ਹਨ, ਕਾਮਰਸ, ਆਰਟਸ, ਹੋਸਪਿਟੈਲਿਟੀ ਜਾਂ ਏਅਰਲਾਈਨਸ ਮੈਨੇਜਮੈਂਟ, ਆਰਕੀਟੈਕਚਰ। ਪਲੱਸ 2 ਤੋਂ ਬਾਅਦ ਕਿਹੜੇ ਕਿਹੜੇ ਕੋਰਸਿਸ ਹਨ, ਚਾਹੇ ਉਹ ਇੰਜੀਨੀਅਰਿੰਗ ਹਨ, ਇੰਜੀਨੀਅਰਿੰਗ ਦੇ ਵਿੱਚ ਵੀ ਕਾਫੀ ਜਿਹੜੀਆਂ ਫੀਲਡਸ ਹਨ, ਜਿਵੇਂ ਕਿ computer engineering, mechanical engineering, electrical engineering, aeronautical engineering, medical ਦੀਆਂ ਲਾਈਨਾਂ ਹਨ, ਫਿਰ ਫਾਰਮੇਸੀ ਦੀਆਂ ਲਾਈਨਸ ਹਨ, ਨਰਸਿੰਗ ਦੀਆਂ ਲਾਈਨਸ ਹਨ, ਆਰਕੀਟੈਕਚਰਸ ਦੀਆਂ ਲਾਈਨ ਹਨ। ਇਹਨਾਂ ਬਾਰੇ ਜਿਹੜਾ ਗਿਆਨ ਬਹੁਤ ਘੱਟ ਹੁੰਦਾ ਹੈ। ਤੇ ਇਸ ਤੋਂ ਬਾਅਦ ਜਦੋਂ ਵਿਦਿਆਰਥੀ ਕਿਸੇ ਤਰ੍ਹਾਂ ਗ੍ਰੈਜੂਏਸ਼ਨ ਕਰ ਲੈਂਦੇ ਹਨ, ਉਸ ਤੋਂ ਬਾਅਦ ਕਿਹੜੇ ਕਿਹੜੇ ਫੀਲਡਸ ਦੇ ਵਿੱਚ, ਕਿਹੜੇ ਕਿਹੜੇ ਅਦਾਰਿਆਂ ਦੇ ਵਿੱਚ ਉਸ ਨੂੰ ਜਿਹੜੀ ਨੌਕਰੀ ਮਿਲ ਸਕਦੀ ਆ, ਉਹਨਾਂ ਨੂੰ ਕੰਪੀਟੀਟਿਵ ਐਗਜ਼ਾਮਸ ਬਾਰੇ ਨਹੀਂ ਪਤਾ ਹੁੰਦਾ, ਚਾਹੇ ਉਹ UPSC ਦਾ ਐਗਜ਼ਾਮਸ ਹੈ ਜਾਂ ਫਿਰ state level public service commissions ਦਾ ਐਗਜ਼ਾਮ ਹੈ, ਚਾਹੇ ਕੰਬਾਈਨਡ ਗ੍ਰੈਜੂਏਟ ਲੈਵਲ ਟੈਸਟ ਹਨ, CGL ਹੈ, RRB, railways board ਜਾਂ ਫਿਰ ਇੰਸ਼ੋਰੈਂਸ ਸੈਕਟਰਸ ਦੇ ਵਿੱਚ ਜੋਬ ਹਨ, ਉਹਦੇ ਵਿੱਚ ਜਿਹੜੇ ਕੰਪੀਟੀਟਿਵ ਐਗਜ਼ਾਮਸ ਹੈ, ਉਹਨਾਂ ਨੂੰ ਕਿੱਦਾਂ ਅਸੀਂ ਹੱਲ ਕਰਨਾ ਹੈ, ਕਿੱਦਾਂ ਉਹਦੇ ਵਿੱਚ ਪਾਸ ਹੋਣਾ ਹੈ, ਕੀ ਉਹਦੀ ਕੱਟ ਆਫ ਹੈ, ਕਿੱਦਾਂ ਉਹਦੀ ਤਿਆਰੀ ਕਰਨੀ ਹੈ, ਇਸ ਬਾਰੇ ਸਾਰੀ ਜਿਹੜੀ ਜਾਣਕਾਰੀ ਹੈ, ਉਸ ਨੂੰ ਪ੍ਰੋਪਰ ਜਿਹੜੇ ਵਿਦਿਆਰਥੀਆਂ ਤੱਕ ਪਹੁੰਚੇ, ਇਸ ਲਈ ਅਸੀਂ ਦੇਸ਼ ਭਰ ਦੀਆਂ ਨਾਮਵਰ ਜਿਹੜੀਆਂ ਯੂਨੀਵਰਸਿਟੀਆਂ ਹਨ, IITs ਹਨ, ਸਟੇਟ ਲੈਵਲ ਸੈਂਟਰਲ ਯੂਨੀਵਰਸਿਟੀਜ਼ ਹਨ ਜਾਂ ਸਟੇਟ ਯੂਨੀਵਰਸਿਟੀਜ਼ ਹਨ, ਉੱਥੋਂ ਦੇ ਜਿਹੜੇ ਪ੍ਰੋਫੈਸਰਸ ਹਨ, ਉਹਨਾਂ ਨੂੰ ਬੁਲਾ ਰਹੇ ਹਾਂ, ਵਾਈਸ ਚਾਂਸਲਰਸ ਨੂੰ ਬੁਲਾ ਰਹੇ ਹਾਂ, ਟੌਪ ਦੇ ਇੰਸਟੀਚਿਊਟਸ ਜਿਨ੍ਹਾਂ ਦਾ ਨਾਮ ਹੈ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰਵਾਉਣਾ, ਉਹਨਾਂ ਦੇ ਫੈਕਲਟੀ ਨੂੰ ਬੁਲਾ ਰਹੇ ਹਾਂ ਅਤੇ ਵੱਖ-ਵੱਖ ਸੰਸਥਾਵਾਂ ਜਿਹੜੇ ਕਿ ਕਿੱਤਾ ਮੁਖੀ ਕੋਰਸਿਸ ਦੇ ਵਿੱਚ ਟ੍ਰੇਨਿੰਗ ਦਿੰਦੇ ਆ, ਉਹਨਾਂ ਨੂੰ ਬੁਲਾ ਰਹੇ ਹਾਂ, ਤਾਂ ਕਿ ਇਹਨਾਂ ਵਿਦਿਆਰਥੀਆਂ ਨੂੰ ਇੱਕ ਪ੍ਰੋਪਰ ਜਿਹੜੀ ਅਵੇਅਰਨੈਸ ਜਿਹੜੀ ਹੋ ਸਕੇ, ਤਾਂ ਕਿ ਉਹ ਇੱਕ ਡਿਸੀਜਨ ਲੈ ਸਕਣ ਵੀ ਅਸੀਂ ਕਿਹੜੇ ਕੋਰਸ ਵੱਲ ਜਾਣਾ ਹੈ, ਕਿਸ ਦੇ ਵਿੱਚ ਆਪਣਾ ਕੈਰੀਅਰ ਚੁਣਨਾ ਹੈ ਅਤੇ ਕਿਸ ਦੇ ਵਿੱਚ ਅਸੀਂ ਨੌਕਰੀ ਕਰਨੀ ਹੈ ਜਾਂ ਆਪਣਾ ਕੋਈ ਬਿਜ਼ਨਸ ਸ਼ੁਰੂ ਕਰਨਾ ਹੈ। ਤਾਂ ਇਸ ਪ੍ਰੋਗਰਾਮ ਨੂੰ ਅਸੀਂ ਸਾਰੀਆਂ ਜਥੇਬੰਦੀਆਂ, ਸਾਡੇ ਨਾਲ ਪੰਜਾਬ ਭਰ ਦੀਆਂ ਜਥੇਬੰਦੀਆਂ ਜਿਹੜੀਆਂ ਇੱਥੇ ਮੌਜੂਦ ਹਨ, ਉਹਨਾਂ ਨੇ ਇਸ ਟਾਸਕ ਨੂੰ ਆਪਣੇ ਮੋਢਿਆਂ ਤੇ ਚੱਕਿਆ ਹੈ ਅਤੇ ਇਸ ਨੂੰ ਸਫਲ ਬਣਾਉਣ ਲਈ ਇੱਕ ਸੰਕਲਪ ਲਿਆ ਹੈ। ਤੇ ਅੱਜ ਅਸੀਂ ਇਸ ਪ੍ਰੋਗਰਾਮ ਦੇ ਨਾਲ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਸ ਦੀ ਜਿਹੜੀ ਆਨਲਾਈਨ ਰਜਿਸਟ੍ਰੇਸ਼ਨ ਹੈ, ਉਹ ਸ਼ੁਰੂ ਹੋ ਚੁੱਕੀ ਹੈ। ਵੱਧ ਤੋਂ ਵੱਧ ਵਿਦਿਆਰਥੀਆਂ ਤੱਕ ਇਹ ਇਨਫੋਰਮੇਸ਼ਨ ਪਹੁੰਚਣੀ ਚਾਹੀਦੀ ਹੈ। ਅਸੀਂ ਜਿਹੜਾ ਅੱਜ ਪੋਸਟਰ ਜਿਹੜਾ ਰਿਲੀਜ਼ ਕਰ ਰਹੇ ਹਾਂ, ਉਸ ਦੇ ਵਿੱਚ ਅਸੀਂ ਇਸ ਰਜਿਸਟ੍ਰੇਸ਼ਨ ਫਾਰਮ ਦਾ ਲਿੰਕ ਵੀ ਮੁਹੱਈਆ ਕਰ ਦਿੱਤਾ ਹੈ। ਤੇ ਮੈਂ ਅਪੀਲ ਕਰਦਾ ਹਾਂ ਸਾਰੇ ਪੰਜਾਬ ਦੇ ਲੋਕਾਂ ਨੂੰ ਤੇ ਵੱਖ-ਵੱਖ ਸੰਸਥਾਵਾਂ ਨੂੰ ਕਿ ਇਹ ਜਿਹੜਾ ਲਿੰਕ ਹੈ, ਆਪਣੇ WhatsApp group ਜਾਂ ਸੋਸ਼ਲ ਮੀਡੀਆ ਰਾਹੀਂ ਜਾਂ ਹੋਰ ਵੀ ਕਈ ਜਿਹੜੇ ਮੀਡੀਆ ਸਨ, ਉਹਦੇ ਰਾਹੀਂ ਇਸ ਇਨਫੋਰਮੇਸ਼ਨ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਆ ਜਾਵੇ ਤਾਂ ਕਿ ਉਹ ਇਸ ਚੀਜ਼ ਦਾ ਬੈਨੀਫਿਟ ਲੈ ਸਕਣ। ਇਸ ਤੋਂ ਇਲਾਵਾ ਇਹ ਵੀ ਦੇਖਿਆ ਗਿਆ ਕਿ ਇਹਨਾਂ ਸਾਰੇ ਕੋਰਸਿਸ ਦੀ ਤਿਆਰੀ ਕਰਨ ਲਈ ਜਿਹੜੀਆਂ ਬੁੱਕਸ ਹਨ, ਉਹ ਬਹੁਤ ਮਾਰਕੀਟ ਦੇ ਵਿੱਚ ਮਹਿੰਗੀਆਂ ਹਨ। ਤੇ ਇਹ ਅਸੀਂ ਅੱਜ ਇਹਨਾਂ ਸੰਸਥਾਵਾਂ ਵੱਲੋਂ ਜਿਹੜਾ ਬੁੱਕ ਡਿਸਟ੍ਰੀਬਿਊਸ਼ਨ ਪ੍ਰੋਗਰਾਮ ਆ, ਉਹਦੇ ਬਾਰੇ ਵੀ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਜਿੰਨੀਆਂ ਵੀ ਬੁੱਕਸ ਹਨ, ਚਾਹੇ ਉਹ ਜੇਈ ਦੀਆਂ ਹਨ, ਚਾਹੇ ਉਹ ਨੀਟ ਦੀਆਂ ਹਨ, ਚਾਹੇ ਉਹ ਕਲੈਟ ਦੀਆਂ ਹਨ, ਲਾਅ ਦੀਆਂ ਹਨ, ਸੀਜੀਐਲ, ਰੇਲਵੇਜ਼ ਜਾਂ ਯੂਪੀਐਸਸੀ, ਇਹ ਸਾਰੀਆਂ ਬੁੱਕਸ ਹਨ, ਐਨਸੀਆਰਟੀ ਦੀਆਂ ਬੁੱਕਸ ਹਨ ਜਾਂ ਆਪਣੀ ਵੋਕੈਬਲਰੀ ਜਿਹੜੀ ਆ ਉਸ ਨੂੰ ਵਧੀਆ ਕਰਨ ਲਈ ਇਹ ਜਿੰਨੀਆਂ ਵੀ ਇੰਗਲਿਸ਼ ਦੀਆਂ ਬੁੱਕਸ ਹਨ, ਇਹਨਾਂ ਸਾਰੀਆਂ ਬੁੱਕਸ ਨੂੰ ਅਸੀਂ ਲੈ ਕੇ ਆ ਰਹੇ ਹਾਂ ਅਤੇ ਇਹਨਾਂ ਬੁੱਕਸ ਨੂੰ ਅਸੀਂ 50% ਡਿਸਕਾਊਂਟ ਤੇ ਵਿਦਿਆਰਥੀਆਂ ਨੂੰ ਦੇ ਰਹੇ ਹਾਂ। ਤੇ ਮੇਰੀ ਵਿਦਿਆਰਥੀਆਂ ਨੂੰ ਅਪੀਲ ਆ ਕਿ ਇਸ ਪ੍ਰੋਗਰਾਮ ਦਾ ਜਿਹੜਾ ਤੁਸੀਂ ਵੱਧ ਤੋਂ ਵੱਧ ਫਾਇਦਾ ਉਠਾਓ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ। ਅੱਜ ਸਭ ਤੋਂ ਪਹਿਲਾਂ ਤਾਂ ਮੈਂ ਇਸ ਪ੍ਰੈਸ ਮਿਲਣੀ ਦੇ ਅੰਦਰ ਪਹੁੰਚੇ ਹੋਏ ਸਾਡੇ ਸਾਰੇ ਹੀ ਸੋਸ਼ਲ ਮੀਡੀਆ ਚੈਨਲ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹਾਂਗੇ ਕਿ ਇਹਨਾਂ ਨੇ ਸਾਡੇ ਇਸ ਪ੍ਰੈਸ ਮਿਲਣੀ 'ਚ ਜਿਹੜੀ ਅਸੀਂ ਆਪਣੇ ਇਸ ਪੰਜਾਬ ਦੇ ਸਮੁੱਚੇ ਵਿਦਿਆਰਥੀ ਵਰਗ ਨੂੰ ਜਿਹੜੀ ਇਨਫੋਰਮੇਸ਼ਨ ਦੇਣਾ ਚਾਹੁੰਦੇ ਹਾਂ, ਉਸ ਇਨਫੋਰਮੇਸ਼ਨ ਨੂੰ ਉਹਨਾਂ ਤੱਕ ਪਹੁੰਚਾਉਣ ਵਾਸਤੇ ਜਿਹੜਾ ਅੱਜ ਇਹਨਾਂ ਨੇ ਆਪਣਾ ਯੋਗਦਾਨ ਪਾ ਰਹੇ, ਉਹਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਦੂਸਰਾ, ਅੱਜ ਦੀ ਇਹ ਪ੍ਰੈਸ ਮਿਲਣੀ ਦੇ ਰਾਹੀਂ ਅਸੀਂ ਸਮਾਜ ਦੇ ਉਸ ਉੱਘੜਵੇਂ ਖੇਤਰ ਜਿਹਦੇ 'ਚ ਵਿਦਿਆਰਥੀ ਵਰਗ ਆਉਂਦਾ, ਜਿਹੜਾ ਕਿਸੇ ਵੀ ਸਮਾਜ ਦਾ ਬਹੁਤ ਵੱਡਾ ਜਿਹੜਾ ਅਗਾਂਹ ਵਧਣ ਵਾਸਤੇ ਉਹਦਾ ਯੋਗਦਾਨ ਹੁੰਦਾ, ਉਹਦੇ ਲਈ ਇਹ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਹੈ, ਉਸ ਪ੍ਰੋਗਰਾਮ ਦੀਆਂ ਮੈਂ ਕੁਝ ਹਾਈਲਾਈਟਸ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਨੰਬਰ 1 ਵੀ ਇਹ ਤਿੰਨ ਸੰਸਥਾਵਾਂ ਮਿਲ ਕੇ ਫਿਲਹਾਲ ਕਰਵਾ ਰਹੀਆਂ, ਇਹਦੇ ਨਾਲ ਜਿਹੜੀਆਂ ਸਹਿਯੋਗੀ ਸੰਸਥਾਵਾਂ ਬਹੁਤ ਵੱਡੀ ਗਿਣਤੀ ਦੇ ਅੰਦਰ ਅੱਜ ਆਪਾਂ ਇਹ ਦੇਖ ਵੀ ਰਹੇ ਹਾਂ ਕਿ ਸਾਡੇ ਕੋਲੋਂ ਪੂਰੇ ਪੰਜਾਬ ਦੀਆਂ ਵੱਖ-ਵੱਖ ਖੇਤਰ ਦੇ ਅੰਦਰ ਕੰਮ ਕਰਦੀਆਂ ਜਿਹੜੀਆਂ ਸੰਸਥਾਵਾਂ, ਉਹਨਾਂ ਦੇ ਅਹੁਦੇਦਾਰ, ਉਹਨਾਂ ਦੇ ਕਾਰਕੁਨ ਮੌਜੂਦ ਹੈ। ਸੋ ਇਹ ਪ੍ਰੋਗਰਾਮ ਜਿਹੜਾ ਹੈ ਉਹ ਸਮੁੱਚੇ ਪੰਜਾਬ ਦੇ ਹਰ ਪਿੰਡ ਤੱਕ ਪਹੁੰਚਣ ਵਾਸਤੇ, ਉਹਨਾਂ ਬੱਚਿਆਂ ਤੱਕ ਪਹੁੰਚਣ ਵਾਸਤੇ ਉਲੀਕਿਆ ਗਿਆ ਹੈ, ਜਿਹਦੀ ਤਰੀਕ 1 ਅਕਤੂਬਰ 2023 ਦਿਨ ਐਤਵਾਰ ਹੈ। ਰਜਿਸਟ੍ਰੇਸ਼ਨ ਸਵੇਰੇ 8 ਵਜੇ ਸਟਾਰਟ ਹੋ ਜਾਏਗੀ। ਕੈਰੀਅਰ ਕਾਉਂਸਲਿੰਗ ਜਿਹੜੀ ਕਰਨੀ ਹੈ, ਉਹ 10 ਵਜੇ ਸਟਾਰਟ ਹੋ ਜਾਏਗੀ ਔਰ ਸ਼ਾਮੀ 5 ਵਜੇ ਤੱਕ ਦਾ ਸਮਾਂ ਦਿੱਤਾ ਗਿਆ ਹੈ, ਪਰ ਜੇ ਉਹਦੇ 'ਚ ਬੱਚਿਆਂ ਦੇ ਸਵਾਲ ਜਾਂ ਬੱਚਿਆਂ ਦੀਆਂ ਜ਼ਰੂਰਤਾਂ ਨੂੰ ਦੇਖਦੇ ਹੋਏ ਇਹ ਸਮਾਂ ਵੱਧ ਵੀ ਸਕਦਾ ਹੈ। ਇਸ ਲਈ ਜਿਹੜੇ ਬੱਚੇ ਪਹਿਲਾਂ ਆਉਣਾ ਚਾਹਣਗੇ ਜਾਂ ਉਸ ਦਿਨ ਰਾਤ ਨੂੰ ਰੁਕਣਾ ਚਾਹਣਗੇ, ਉਹਨਾਂ ਦੇ ਰੁਕਣ ਦਾ ਇੰਤਜ਼ਾਮ ਵੀ ਇਹਨਾਂ ਸੰਸਥਾ ਵੱਲੋਂ ਕੀਤਾ ਗਿਆ ਹੈ। ਔਰ ਇਹ ਪ੍ਰੋਗਰਾਮ ਜਿਹੜਾ ਹੈ ਜਲੰਧਰ ਦੇ ਦੇਸ਼ ਭਗਤ ਯਾਦਗਾਰ ਹਾਲ, ਜਿਹੜਾ ਸੰਵਿਧਾਨ ਚੌਂਕ, ਜਿਹਨੂੰ ਆਪਾਂ ਪਹਿਲਾਂ BMC ਚੌਂਕ ਕਹਿੰਦੇ ਸੀ, ਉਹਦੇ ਬਿਲਕੁਲ ਨਾਲ ਦੇ ਪਾਸੇ ਹੈ, ਉੱਥੇ ਇਹ ਪ੍ਰੋਗਰਾਮ ਚੱਲੇਗਾ। ਔਰ ਇਹਦੇ ਵਿੱਚ ਜਿਹੜੇ ਕੋਰਸਿਸ ਦੇ ਬਾਰੇ ਚ ਦੱਸਿਆ ਜਾਏਗਾ, ਉਹ ਕੋਰਸਿਸ ਦੇ ਵਿੱਚ ਉਚੇਚੇ ਤੌਰ ਤੇ ਜਿਹਨੂੰ ਆਪਾਂ ਨਾਨ ਮੈਡੀਕਲ ਕਹਿੰਦੇ ਆ, ਜੇਈ ਮੈਡੀਕਲ ਕਹਿੰਦੇ ਆ, ਨੀਟ, ਲਾ ਤੇ ਜੁਡੀਸ਼ਰੀ ਦਾ ਜਿਹੜਾ ਹੈ ਉਹ ਕਲੈਟ, ਇਸੇ ਤਰ੍ਹਾਂ IAS, PCS ਜਾਂ ਇਹਦੇ ਨਾਲ ਜਿਹੜੇ ਹੋਰ ਜਿਹੜੀਆਂ ਹੈਗੀਆਂ ਪੋਸਟਾਂ, ਉਹਦੇ ਲਈ ਉਹਨੂੰ UPSC ਕਹਿੰਦੇ ਆ। ਇੱਦਾਂ ਪੰਜਾਬ ਦੇ ਅੰਦਰ ਜਿਹੜੇ SDMs, ADCs ਲੱਗਦੇ ਆ, ਉਹਨਾਂ ਵਾਸਤੇ PCS, ਔਰ ਇਸੇ ਤਰ੍ਹਾਂ ਪੰਜਾਬ ਦੇ ਅੰਦਰ ਕਲਾਸ 2 ਜਿਹੜੀਆਂ ਹੈਗੀਆਂ ਪੋਸਟਾਂ, ਉਹਨਾਂ ਵਾਸਤੇ PPSC, ਇੱਥੋਂ ਤੱਕ ਕਿ ਜਰਨਲਿਜ਼ਮ ਦੇ ਖੇਤਰ ਦੇ ਅੰਦਰ ਤੇ ਇਹਦੇ ਨਾਲ ਉਸ ਤੋਂ ਅੱਗੇ ਡਿਫੈਂਸ ਜਾਂ ਪੁਲਿਸ, ਇਹਦੇ ਨਾਲ ਸੰਬੰਧਿਤ ਜਿਹੜੇ ਹੈਗੇ ਆ, ਉਹ ਬੱਚਿਆਂ ਨੂੰ ਪੂਰਨ ਰੂਪ ਦੇ ਅੰਦਰ ਜਾਣਕਾਰੀ ਦੇਣ ਵਾਸਤੇ ਇੱਕ ਤਾਂ ਉਹਨਾਂ ਦਾ ਰਜਿਸਟ੍ਰੇਸ਼ਨ ਫਾਰਮ ਜਿਹੜਾ ਹੈ, ਇਸ ਜਿਹੜਾ ਪੋਸਟਰ ਅੱਜ ਆਪਾਂ ਰਿਲੀਜ਼ ਕਰ ਰਹੇ ਹਾਂ, ਇਹਦੇ 'ਚ ਉਹਦਾ ਕੋਡ ਲਿੰਕ ਦਿੱਤਾ ਗਿਆ, ਜਿੱਥੋਂ ਤੁਸੀਂ ਸਿੱਧਾ ਲਿੰਕ ਦੇ ਉੱਤੇ ਜਾ ਕੇ ਕੋਡ ਕਲਿੱਕ ਕਰੋਗੇ ਤੇ ਉੱਥੇ ਤੁਸੀਂ ਆਪਣੀ ਇਨਫੋਰਮੇਸ਼ਨ ਭਰਨ ਤੋਂ ਬਾਅਦ ਸਾਡੇ ਕੋਲ ਰਜਿਸਟ੍ਰੇਸ਼ਨ ਹੋ ਜਾਏਗੀ। ਉਸ ਦੇ ਨਾਲ ਅਸੀਂ ਇੱਥੇ ਤਿੰਨ ਨੰਬਰ ਵੀ ਦਿੱਤੇ, ਡਿਸਪਲੇ ਕੀਤੇ ਆ। ਉਹਨਾਂ ਨੰਬਰਾਂ ਦੇ ਉੱਤੇ ਸੰਪਰਕ ਕਰਕੇ ਜੇ ਕੋਈ ਬੱਚਾ ਜਾਂ ਕੋਈ ਸੰਸਥਾ ਇਹ ਫਾਰਮ ਸਾਡੇ ਕੋਲੋਂ ਨਿੱਜੀ ਤੌਰ ਤੇ ਪ੍ਰਾਪਤ ਕਰਨਾ ਚਾਹੁੰਦੀ ਹੈ, ਅਸੀਂ ਉਹਨਾਂ ਨੂੰ ਨਿੱਜੀ ਤੌਰ ਤੇ ਵੀ ਪ੍ਰਾਪਤ ਕਰਵਾ ਦਿਆਂਗੇ। ਸੋ ਇਸ ਦੇ ਨਾਲ ਨਾਲ ਜਿਹੜੇ ਕੋਰਸਿਸ ਦੇ ਵਿੱਚ ਇਹ ਸਾਰੀ ਤਿਆਰੀ ਕਰਵਾਈ ਜਾਣੀ ਆ, ਉਹਨਾਂ ਵਾਸਤੇ ਪੂਰੇ ਭਾਰਤ ਦੀਆਂ ਜਿਹੜੀਆਂ ਸੈਂਟਰਲ ਯੂਨੀਵਰਸਿਟੀਆਂ, ਇੱਥੋਂ ਤੱਕ ਕਿ IIT quota ਵਰਗਾ ਉਹ ਇੰਸਟੀਟਿਊਸ਼ਨ ਜਿਹੜਾ ਲੱਖਾਂ ਬੱਚਿਆਂ ਨੂੰ ਅੱਗੇ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਤਿਆਰੀ ਕਰਵਾਉਂਦਾ, ਦਿੱਲੀ ਦੇ ਨਾਮਵਰ ਇੰਸਟੀਟਿਊਸ਼ਨ ਜਿਹੜੇ UPSC ਦੀ ਤਿਆਰੀ ਕਰਵਾਉਂਦੇ ਆ, ਪੰਜਾਬ ਦੇ ਨਾਮਵਰ ਇੰਸਟੀਟਿਊਸ਼ਨ ਜਿਹੜੇ PCS ਦੀ ਤਿਆਰੀ ਕਰਵਾਉਂਦੇ ਆ, ਜਰਨਲਿਜ਼ਮ ਦੀ ਤਿਆਰੀ ਕਰਾਉਂਦੇ ਆ, ਇਹਨਾਂ ਸਾਰਿਆਂ ਵਾਸਤੇ ਜਿੱਥੇ ਅਸੀਂ ਵਾਈਸ ਚਾਂਸਲਰ ਜਿਹੜੇ ਆ, ਉਹਨਾਂ ਤੋਂ ਵੀ ਸਾਨੂੰ ਕੰਸੈਂਟ ਮਿਲ ਗਈ ਆ, ਉਹ ਵੀ ਆਉਣਗੇ, head of the department, deans ਔਰ ਪ੍ਰੋਫੈਸਰ ਜਿਹੜੇ ਆ, ਔਰ ਜਿਹੜੀ ਆਪਣੇ ਆਪਣੇ ਖੇਤਰ ਦੀ ਜਿਹੜੀ ਬਹੁਤ ਉੱਚ ਪਾਏ ਦੀ ਜਾਣਕਾਰੀ ਰੱਖਣ ਵਾਲੇ, ਮੋਟੀਵੇਸ਼ਨ ਕਰਨ ਵਾਲੇ, ਅਗਲੇ ਖੇਤਰ ਦੇ ਵਿੱਚ ਜਾਣ ਵਾਸਤੇ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣ ਵਾਸਤੇ ਇੱਥੇ ਪਹੁੰਚ ਰਹੇ ਆ। ਪਰ ਇਹ ਤਾਂ ਹੀ ਸੰਭਵ ਹੋ ਸਕੇਗਾ ਜਿਨ੍ਹਾਂ ਬੱਚਿਆਂ ਵਾਸਤੇ ਆਪਾਂ ਕਰਨ ਜਾ ਰਹੇ ਹਾਂ, ਜੇ ਉਹ ਬੱਚੇ ਪਹੁੰਚਣਗੇ। ਸਾਡੀ ਮਿਲਣੀ ਦਾ ਮੁੱਖ ਮਕਸਦ ਇਸ ਸਾਰੇ ਪ੍ਰੋਗਰਾਮ ਨੂੰ ਬੱਚਿਆਂ ਤੱਕ ਲੈ ਕੇ ਜਾਣਾ ਹੈ। ਵੱਧ ਤੋਂ ਵੱਧ ਬੱਚਿਆਂ ਨੂੰ ਇਸ ਸੰਸਥਾ ਦੁਆਰਾ ਜਾਂ ਇਹਨਾਂ ਸੰਸਥਾਵਾਂ ਦੇ ਬਾਕੀ ਸਹਿਯੋਗੀ ਸੰਸਥਾਵਾਂ ਦੁਆਰਾ ਜੋ ਇਹ ਪ੍ਰੋਗਰਾਮ ਉਲੀਕਿਆ ਜਾਂ ਕਰਵਾਇਆ ਜਾ ਰਿਹਾ, ਉਹਦੇ ਮਾਧਿਅਮ ਤੋਂ ਅਸੀਂ ਫਿਰ ਅੱਜ ਅਪੀਲ ਕਰ ਰਹੇ ਹਾਂ ਕਿ ਪੂਰੇ ਪੰਜਾਬ ਦੇ ਅੰਦਰ ਜਾਂ ਪੰਜਾਬ ਦੇ ਲੋਕ ਜਿਹੜੇ ਦੂਜੀਆਂ ਸਟੇਟਾਂ ਦੇ ਅੰਦਰ ਵੀ ਰਹਿੰਦੇ ਆ, ਇੱਥੋਂ ਤੱਕ ਕਿ ਜਿਹੜੇ ਬਾਹਰ ਵੀ ਰਹਿੰਦੇ ਆ, ਉਹਨਾਂ ਸਾਰਿਆਂ ਨੂੰ ਅਪੀਲ ਹੈ ਕਿ ਇਹਨਾਂ ਬੱਚਿਆਂ ਨੂੰ, ਚਾਹੇ ਉਹ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਦੇ ਨਾਲ ਜੁੜੇ ਹੋਏ ਆ, ਚਾਹੇ ਵਾਲਮੀਕ ਸਭਾਵਾਂ ਦੇ ਨਾਲ ਜੁੜੇ ਹੋਏ ਆ, ਚਾਹੇ ਉਹ ਬੋਧੀ ਸੰਸਥਾਵਾਂ ਦੇ ਨਾਲ ਜੁੜੇ ਹੋਏ ਆ, ਮੁਸਲਿਮ ਸੰਸਥਾਵਾਂ ਦੇ ਨਾਲ ਜੁੜੇ ਹੋਏ ਆ, ਈਸਾਈ ਸੰਸਥਾਵਾਂ ਦੇ ਨਾਲ ਜੁੜੇ ਹੋਏ ਆ, ਸਿੱਖ ਸੰਸਥਾਵਾਂ ਦੇ ਨਾਲ ਜੁੜੇ ਹੋਏ ਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸੰਸਥਾਵਾਂ ਨਾਲ ਜੁੜੇ ਹੋਏ ਆ ਜਾਂ ਹੋਰ ਮਿਸ਼ਨਰੀ ਜਾਂ ਸੋਸ਼ਲ ਸੰਸਥਾਵਾਂ ਨਾਲ ਜੁੜੇ ਹੋਏ ਆ, ਸਾਰਿਆਂ ਨੂੰ ਅਸੀਂ ਅੱਜ ਦੀਆਂ ਇਹ ਸਾਰੀਆਂ ਸੰਸਥਾਵਾਂ ਅਪੀਲ ਕਰਦੇ ਹਾਂ ਕਿ ਬੱਚਿਆਂ ਤੱਕ ਇਸ ਪ੍ਰੋਗਰਾਮ ਨੂੰ ਲੈ ਕੇ ਜਾਓ ਤਾਂ ਕਿ ਬੱਚੇ ਵੱਡੀ ਗਿਣਤੀ ਦੇ ਅੰਦਰ ਇਹਦਾ ਫਾਇਦਾ ਉਠਾ ਸਕਣ। ਤਾਂ ਹੀ ਆਪਣੇ ਇਹਨਾਂ ਬੱਚਿਆਂ ਦਾ ਆਪਾਂ ਜਿਹੜਾ ਪ੍ਰੋਗਰਾਮ ਇਹ ਕਰ ਰਹੇ ਹਾਂ, ਉਹਨਾਂ ਤੱਕ ਪਹੁੰਚਾਉਣ ਦੇ ਵਿੱਚ ਸਫਲ ਹੋ ਸਕਾਂਗੇ। ਸੋ ਇਹਦੇ ਲਈ ਇੱਕ ਵਾਰ ਫਿਰ ਤੋਂ ਅਪੀਲ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਬੱਚੇ ਵੱਧ ਤੋਂ ਵੱਧ ਆਪਣੇ ਆਪ ਨੂੰ ਰਜਿਸਟਰ ਕਰਨ। ਨੰਬਰ 2, ਸੰਸਥਾਵਾਂ ਨੂੰ ਅਪੀਲ ਹੈ ਕਿ ਉਹ ਆਪਣੇ ਮਾਧਿਅਮ ਤੋਂ ਪਿੰਡਾਂ ਦੇ ਅੰਦਰ ਉਚੇਚੇ ਤੌਰ ਤੇ, ਕਿਉਂਕਿ ਪਿੰਡਾਂ ਦੇ ਅੰਦਰ ਮਾਪਿਆਂ ਦੇ ਕੋਲ ਜਾਂ ਬੱਚਿਆਂ ਕੋਲ ਇਹ ਜਾਣਕਾਰੀ ਬਹੁਤ ਘੱਟ ਹੁੰਦੀ ਹੈ ਕਿ ਉਹ ਕਿਹੜੇ ਖੇਤਰ ਦੇ ਅੰਦਰ ਜਾ ਸਕਦੇ ਆ, ਕਿੱਦਾਂ ਜਾ ਸਕਦੇ ਆ ਤੇ ਉਹਦੇ ਲਈ ਕਿਹੜੀਆਂ ਕਿਤਾਬਾਂ। ਮੈਂ ਇਹ ਵੀ ਦੱਸ ਦਿਆਂ ਕਿ ਜਿਹੜੀਆਂ ਕਿਤਾਬਾਂ ਇੱਥੇ ਮੁਹੱਈਆ ਕਰਾਈਆਂ ਜਾਣੀਆਂ, ਉਹ ਸੰਬੰਧਿਤ ਕੋਰਸਾਂ ਦੇ ਵਿੱਚ ਜਿਹੜੇ ਉੱਚ ਪਾਏ ਦੇ ਸਾਡੇ ਵਿਦਵਾਨ ਹੈ, ਉਹਨਾਂ ਵਿਦਵਾਨਾਂ ਦੀਆਂ ਤੇ ਉੱਚ ਪਾਏ ਦੇ ਜਿਹੜੇ ਪਬਲਿਸ਼ਰ ਹੈ, ਉਹਨਾਂ ਪਬਲਿਸ਼ਰ ਦੀਆਂ ਕਿਤਾਬਾਂ ਜਿਹੜੀਆਂ ਇਹਨਾਂ ਕੋਰਸਿਸ ਦੇ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਆਪਣੇ ਆਪ ਨੂੰ ਸਫਲ ਬਣਾਉਣ ਵਾਸਤੇ ਸਹਿਯੋਗੀ ਸਾਬਤ ਹੋ ਚੁੱਕੀਆਂ, ਉਪਯੋਗੀ ਸਾਬਤ ਹੋ ਚੁੱਕੀਆਂ, ਉਹ ਕਿਤਾਬਾਂ ਜਿਹੜੀਆਂ ਉਹ ਅੱਧੇ ਕੀਮਤ ਮੁੱਲ ਦੇ ਉੱਤੇ ਜਿਹੜੀਆਂ ਉਹਨਾਂ ਬੱਚਿਆਂ ਨੂੰ ਜਿਹੜੀਆਂ ਉਪਲਬਧ ਕਰਵਾਈਆਂ ਜਾਣਗੀਆਂ। ਸੋ ਇਸ ਲਈ ਮੈਂ ਫਿਰ ਇੱਕ ਵਾਰ ਬੇਨਤੀ ਕਰਦੇ ਹਾਂ ਕਿ ਜਿੱਥੇ ਅਸੀਂ ਉਸ ਦਿਨ ਆਉਣ ਵਾਲੇ ਬੱਚਿਆਂ ਤੇ ਉਹਨਾਂ ਦੇ ਨਾਲ ਆਉਣ ਵਾਲੇ ਮਾਪਿਆਂ ਵਾਸਤੇ ਉਸ ਦਿਨ ਦਾ ਚਾਹ ਦਾ, ਪਾਣੀ ਦਾ, ਖਾਣੇ ਦਾ ਇੰਤਜ਼ਾਮ ਕੀਤਾ, ਔਰ ਜਿਹੜੇ ਬੱਚਿਆਂ ਨੂੰ ਇਹਨਾਂ ਹਾਲਾਤਾਂ ਦੇ ਅੰਦਰ ਰੁਕਣਾ ਪੈਂਦਾ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਉਹਨਾਂ ਦੇ ਰੁਕਣ ਦਾ, ਉਹਨਾਂ ਦੇ ਖਾਣ ਪੀਣ ਦਾ ਇੰਤਜ਼ਾਮ ਵੀ ਆਪਾਂ ਇੱਥੇ ਕਰਾਂਗੇ। ਔਰ ਬੱਚੇ 10ਵੀਂ ਤੋਂ ਉੱਪਰ ਜਿਹੜੇ ਵੀ ਮਰਜ਼ੀ ਜਿਹੜੇ ਹੈਗੇ ਆ ਖੇਤਰ ਦੇ ਆ ਸਕਦੇ, ਇੱਥੇ ਤੱਕ ਕਿ 10ਵੀਂ ਤੋਂ ਘੱਟ ਵਾਲੇ ਬੱਚਿਆਂ ਵਾਸਤੇ ਵੀ ਸ਼ਾਰਟ ਟਰਮ ਕਿੱਤਾ ਮੁਖੀ ਕੋਰਸਿਸ ਦੇ ਬਾਰੇ ਵੀ ਜਾਣਕਾਰੀਆਂ ਦਿੱਤੀਆਂ ਜਾਣਗੀਆਂ। ਸੋ ਇਸ ਲਈ ਇਸ ਪ੍ਰੈਸ ਮਿਲਣੀ ਦੇ ਅੰਦਰ ਸਾਡੇ ਸਹਿਯੋਗੀਆਂ ਵੱਲੋਂ, ਸਾਡੀਆਂ ਸਹਿਯੋਗੀ ਸੰਸਥਾਵਾਂ ਵੱਲੋਂ, ਸਾਡੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਚੱਲ ਰਹੀਆਂ ਸੰਸਥਾਵਾਂ ਵੱਲੋਂ ਮੈਂ ਤੁਹਾਨੂੰ ਫਿਰ ਇਹ ਅਪੀਲ ਕਰਨਾ ਚਾਹੁੰਦਾ ਕਿ ਆਓ ਆਪਾਂ ਪੰਜਾਬ ਦੇ ਉਹਨਾਂ ਵਿਦਿਆਰਥੀ ਵਰਗ ਵਾਸਤੇ ਇਸ ਪ੍ਰੋਗਰਾਮ ਨੂੰ ਲੈ ਕੇ ਜਾਈਏ, ਬੱਚਿਆਂ ਨੂੰ ਵੱਧ ਤੋਂ ਵੱਧ ਜਿੰਨੀ ਜਲਦੀ ਹੋ ਸਕੇ ਰਜਿਸਟਰ ਕਰੀਏ। ਸੋ ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਇੱਕ ਵਾਰ ਫਿਰ ਤੋਂ ਧੰਨਵਾਦ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।